ਖੇਤੀ ਕਾਨੂੰਨ ਰੱਦ ਕਰਾਉਣ ਵੇਲੇ ਕਿਸਾਨ ਯੂਨੀਅਨ ਦੀ ਇੱਕ ਇਮੇਜ ਬਣ ਗਈ ਸੀ ਤੇ ਸਰਕਾਰ ਵੀ ਉਦੋਂ ਘਬਰਾ ਗਈ ਸੀਗੀ। ਤੇ ਉਸ ਤੋਂ ਬਾਅਦ ਇਹ ਖੱਖੜੀ ਕਰੇਲੇ ਹੋ ਗਏ, ਪਾਟ ਗਏ ਆਗੂ, ਕਿਉਂਕਿ ਪੰਜਾਬ ਦੇ ਜ਼ਿਲ੍ਹੇ 22-23 ਹੈ ਤੇ ਜਥੇਬੰਦੀਆਂ ਸੁੱਖ ਨਾਲ 30-35 ਆ, ਹਜੇ ਹੋਰ ਹੋਣਗੀਆਂ ਰਜਿਸਟਰਡ। ਤੇ ਇਹਦੇ ਵਿੱਚ ਕੀ ਹੈ ਵੀ ਉਸ ਤੋਂ ਬਾਅਦ ਇਹਨਾਂ ਨੇ ਐਜੀਟੇਸ਼ਨ ਨੂੰ ਮੁੱਖ ਰੱਖਦੇ ਹੋਏ ਇਹ ਸੋਚਿਆ ਵੀ ਆਪਾਂ ਯਾਰ ਐਮਐਲਏ ਵੀ ਬਣ ਸਕਦੇ ਹਾਂ, ਮੰਤਰੀ ਵੀ ਬਣ ਸਕਦੇ ਹਾਂ, ਆਪਾਂ ਸਰਕਾਰ ਵੀ ਬਣਾ ਸਕਦੇ ਹਾਂ। ਤਾਂ ਕੁਝ ਕਿਸਾਨ ਆਗੂ ਜਿਵੇਂ ਰਾਜੇਵਾਲ ਹੈ ਜਾਂ ਹੋਰ ਹੈ, ਇਹ ਵੋਟਾਂ 'ਚ ਖੜ੍ਹੇ ਹੋ ਗਏ। ਵੋਟਾਂ ਦੇ ਵਿੱਚ ਲੋਕਾਂ ਨੇ ਕੋਈ ਮਹੱਤਤਾ ਨਹੀਂ ਦਿੱਤੀ, ਕੋਈ ਵੋਟ ਨਹੀਂ ਪਾਈ। ਇੱਕ ਵੈਸੀ ਬਦਲਾਅ ਦੀ ਵੇਵ ਸੀ, ਪਰ ਉੱਥੇ ਇਹਨਾਂ ਦੇ ਜਿਹੜੀ ਗੱਲ ਦਿਮਾਗ 'ਚ ਸੀ ਨਾ ਵੀ ਆਪਾਂ ਸਰਕਾਰ ਬਣਾ ਲਾਂਗੇ ਕਿਸਾਨਾਂ ਦੀ, ਉਹ ਲੋਕ ਜਿਹੜੇ ਗਏ ਸੀ, ਕਿਸਾਨ ਸੀ, ਮਜ਼ਦੂਰ ਸੀ, ਛੋਟੇ ਕਿਸਾਨ ਸੀ, ਮੱਧ ਵਰਗ ਦੇ ਕਿਸਾਨ ਸੀ, ਉਹ ਹਰ ਬੰਦਾ ਉੱਥੇ ਗਿਆ ਸੀ, ਚਾਹੇ ਵਪਾਰੀ ਸੀ, ਚਾਹੇ ਕੋਈ ਬਿਜ਼ਨਸ ਕਰਦਾ ਸੀ, ਉਹ ਸਿਰਫ ਇਹ ਗਿਆ ਸੀ ਕਿ ਇਹਨਾਂ ਦੀ ਜ਼ਮੀਨ ਹੈ ਜਿਹੜੀ ਉਹ ਖੋਹੀ ਜਾਵੇਗੀ ਤੇ ਕਾਨੂੰਨ ਹੈ ਜਿਹੜੇ ਗਲਤ ਹੈ। ਲੋਕ ਉਸ ਐਜੀਟੇਸ਼ਨ ਦੇ ਵਿੱਚ ਇੱਕ ਹਿੱਸਾ ਬਣੇ ਸੀ ਵੀ ਯਾਰ ਇਹ ਧੱਕਾ ਹੋ ਰਿਹਾ। ਤਾਂ ਉਹ ਰੱਦ ਹੋ ਗਏ 19 ਤਰੀਕ ਨੂੰ, ਨਵੰਬਰ ਨੂੰ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਫਿਰ ਇਲੈਕਸ਼ਨ ਆ ਗਏ ਸੀਗੇ ਜਨਵਰੀ, ਸੌਰੀ, ਫਰਵਰੀ ਦੇ ਵਿੱਚ, ਤੇ 2 ਮਹੀਨੇ ਇਹਨਾਂ ਨੇ ਤਿਆਰੀ ਕਰ ਲਈ ਸੀ। ਹੁਣ ਜਿਹੜੀ ਉਹ ਫੂਕ ਨਿਕਲ ਗਈ ਵੋਟਾਂ 'ਚ ਖੜ੍ਹੇ ਹੋਣ ਦੀ, ਤਾਂ ਕੇਂਦਰ ਸਰਕਾਰ ਦੇ ਬੁਲਾਰੇ ਕੁਝ ਪੱਖ ਦੇ ਵਿੱਚ ਹੈ, ਸਰਕਾਰ ਦੇ ਵਿੱਚ ਕੁਝ ਪੱਖੀ ਵੀ ਹੁੰਦੇ ਆ, ਕੁਝ ਵਿਰੋਧੀ ਵੀ ਹੁੰਦੇ ਆ, ਕਿਉਂਕਿ ਕੇਂਦਰ ਦੇ ਵਿੱਚ ਹਰ ਸਟੇਟ ਦਾ ਜਿਹੜਾ ਨੁਮਾਇੰਦਾ ਉੱਥੇ ਬੈਠਾ ਹੈ ਲੋਕ ਸਭਾ ਦੇ ਵਿੱਚ, ਰਾਜ ਸਭਾ ਦੇ ਵਿੱਚ, ਅਫਸਰ ਵੀ ਹੈ, ਬਿਊਰੋਕ੍ਰੇਸੀ ਦੇ ਵਿੱਚ ਵੀ ਹੈ, ਡੈਮੋਕ੍ਰੇਸੀ ਦੇ ਵਿੱਚ ਵੀ ਹੈ। ਹੁਣ ਉਹ ਇਹ ਕਹਿ ਰਿਹਾ ਹੈ ਕਿ ਇਹ ਭਾਈ ਮਗਰ ਲਾ ਕੇ ਲੋਕਾਂ ਨੂੰ, ਛੋਟੇ ਕਿਸਾਨਾਂ ਨੂੰ ਗੁੰਮਰਾਹ ਕਰਕੇ ਇੱਕ ਪਾਰਟੀ ਬਣਾ ਕੇ ਸੰਗਠਨ ਬਣਾਉਣਾ ਚਾਹੁੰਦੇ ਆ ਵੀ ਆਪਾਂ ਉੱਥੋਂ ਬਾਅਦ ਚ ਵੋਟਾਂ 'ਚ ਖੜ੍ਹੇ ਹੋਵਾਂਗੇ, ਤੇ ਵੋਟਾਂ ਦੇ ਲਾਲਸਾ ਕਰਕੇ ਇਹ ਜਿਹੜੇ ਹੈਗੇ ਆ ਇਕੱਠ ਕਰ ਰਹੇ ਆ। ਹੁਣ ਸਰਕਾਰ ਇਹ ਕਹਿ ਰਹੀ ਹੈ, ਉਦੋਂ ਇਹਨਾਂ ਨੇ ਕਿਹਾ ਸੀ, ਬੁਲਾਰੇ ਨੇ ਕਿਹਾ ਕੇਂਦਰ ਸਰਕਾਰ ਦੇ ਨੇ ਵੀ ਕਿਸਾਨਾਂ ਨੇ ਕਿਹਾ ਸੀਗਾ ਕਿ ਅਸੀਂ ਵੋਟਾਂ ਵਿੱਚ ਨਹੀਂ ਹਿੱਸਾ ਲਵਾਂਗੇ, ਰਾਜਨੀਤਿਕ ਪਾਰਟੀ ਸਾਡੀ ਕੋਈ ਨਹੀਂ ਬਣੂਗੀ। ਤੇ ਬਾਅਦ ਚ ਬਲਵੀਰ ਸਿੰਘ ਰਾਜੇਵਾਲ ਨੇ ਇਹ ਵੀ ਕਹਿਤਾ ਸੀਗਾ, ਰਾਜੋਵਾਲਾ ਜੋ ਵੀ ਹੈ, ਉਹਨੇ ਇਹ ਵੀ ਕਹਿਤਾ ਸੀਗਾ, ਕਹਿੰਦਾ ਕਿਸਾਨ ਜਿਹੜੇ ਹੈਗੇ ਆ ਉਹ ਚੋਣਾਂ ਵੀ ਲੜ ਸਕਦੇ ਆ, ਕਿਉਂ ਨਹੀਂ ਲੜ ਸਕਦੇ? ਤਾਂ ਫਿਰ ਉਹ ਇਲੈਕਸ਼ਨ ਦੇ ਵਿੱਚ ਵੀ ਖੜ੍ਹਾ ਹੋਇਆ ਸੀਗਾ। ਇਸ ਕਰਕੇ ਜਿਹੜੇ ਲੋਕ ਹੈ ਉਹ ਵੇਖੋ ਵੋਟਾਂ ਤਾਂ ਨਹੀਂ ਪਾਉਂਦੇ, ਕਿਉਂਕਿ ਹਰ ਮੂਵਮੈਂਟਾਂ ਚੱਲਦੀਆਂ ਰਹਿੰਦੀਆਂ, ਚੱਲੀਆਂ ਪਹਿਲਾਂ ਵੀ ਚੱਲੀਆਂ, 84 ਵੇਲੇ ਵੀ ਚੱਲੀਆਂ, 92 ਵੇਲੇ ਵੀ ਚੱਲੀਆਂ, 97 ਵੇਲੇ ਵੀ ਚੱਲੀਆਂ, 2002 ਚ ਵੀ ਚੱਲੀਆਂ, 20 ਚ ਵੀ ਚੱਲੀਆਂ, 24-25 ਚ ਵੀ ਚੱਲੀ ਜਾਂਦੀਆਂ, ਰਹਿੰਦੀ ਦੁਨੀਆ ਤੱਕ ਇਹ ਸਿਲਸਿਲਾ ਜਿਹੜਾ ਚੱਲਦਾ ਰਹੂਗਾ।
ਤੇ ਜਿਹੜੇ ਲੋਕ ਹੈ ਉਹ ਉਸ ਮੂਵਮੈਂਟ ਦਾ ਹਿੱਸਾ ਬਣੇ ਨਾ, ਨਾ ਕਿ ਕਿਸੇ ਪਾਰਟੀ ਦਾ। ਪਾਰਟੀਆਂ ਤੋਂ ਲੋਕ ਅੱਕੇ ਹੋਏ ਹੈ, ਤਾਂ ਲੋਕਾਂ ਨੂੰ ਵੀ ਪਤਾ ਵੀ ਜਿਹੜੇ ਆਗੂ ਹੈ ਇਹ ਬਾਅਦ ਵਿੱਚ ਦੂਜੇ ਪਾਸੇ ਚਲੇ ਜਾਂਦੇ ਆ ਜਦੋਂ ਬਹੁਮਤ ਦੇਣੀ ਹੋਵੇ, ਤੇ ਫਿਰ ਨੋਟ ਛੋਟ ਵੀ ਚੱਲਦੇ ਆ, ਤੇ ਲੋਕ ਹੈ ਜਿਹੜੇ ਵੋਟ ਨਹੀਂ ਪਾਉਣਗੇ। ਤੇ ਸਰਕਾਰ ਕਹਿੰਦੀ ਹੈ, ਕਹਿੰਦੀ ਵੀ ਮਤਲਬ ਸਾਨੂੰ ਇਹਨਾਂ ਦੀ ਰਗ ਰਗ ਦਾ ਪਤਾ ਹੈ। ਬੁਲਾਰੇ ਨੇ ਇੱਥੋਂ ਤੱਕ ਵੀ ਕਿਹਾ ਕਿ ਇਹ ਵਿਹਲੜਾਂ ਦੀ ਜਮਾਤ ਹੈ, ਅਸੀਂ ਇਹਨਾਂ ਦੀ ਰਗ ਰਗ ਜਾਣਦੇ ਹਾਂ, ਤੇ ਇਹ ਜਿਹੜੇ ਹੈਗੇ ਆ ਇਕੱਠ ਕਰਕੇ ਇੱਕ ਇਲੈਕਸ਼ਨਾਂ ਦੇ ਰੂਪ ਵਿੱਚ ਆਉਣਗੇ। ਹੁਣ ਠੀਕ ਹੈ, ਜਿਹੜਾ ਜਗਜੀਤ ਸਿੰਘ ਡੱਲੇਵਾਲ ਹੈ ਉਹ ਮਰਨ ਵਰਤ ਤੇ ਬੈਠਾ, ਸਿਰੜੀ ਬੰਦਾ ਹੈ। ਐਵੇਂ ਲੋਕ ਉਹਨੂੰ ਕੁਝ ਕਹੀ ਜਾਣ ਵੀ ਖਾ ਲਿਆ, ਪੀ ਲਿਆ ਜੀ, ਉਹਨੇ ਇਹ ਕਰ ਲਿਆ, ਨਹੀਂ ਖਾਧਾ। ਰਾਤ ਉਹ ਬੇਹੋਸ਼ ਵੀ ਹੋ ਗਿਆ ਸੀ, ਫਿਰ ਡਾਕਟਰਾਂ ਨੇ ਬੀਪੀ ਚੈੱਕ ਕਰਿਆ, ਮਾਲਸ਼ ਵਗੈਰਾ ਕਰੀ, ਉਹ ਫਿਰ ਚੱਲ ਪਏ ਉਹਦੇ ਸਾਹ। ਇਸ ਕਰਕੇ ਜਿਹੜੇ ਸਿਰੜੀ ਬੰਦੇ ਥੋੜ੍ਹੇ ਹੁੰਦੇ ਆ ਤੇ ਉਹਦਾ ਸਾਥ ਵੀ ਨਹੀਂ ਦੇ ਰਹੇ। ਹੁਣ ਬਾਅਦ ਵਿੱਚ ਕੀ ਫਾਇਦਾ? ਚਲੋ ਹੁਣ ਕਹਿੰਦੇ ਆ ਵੀ ਅਸੀਂ ਕਰਾਂਗੇ, ਆਹ ਕਰਾਂਗੇ, ਲੇਕਿਨ ਜਦੋਂ ਉਹਦਾ ਸਰੀਰ ਹੀ ਡੈਮੇਜ ਹੋ ਗਿਆ, ਜੇ ਅੱਜ ਵੀ ਸਰਕਾਰ ਉਹਦਾ ਮਰਨ ਵਰਤ ਤੁੜਵਾਉਂਦੀ ਹੈ ਜਾਂ ਯੂਨੀਅਨਾਂ ਤੁੜਵਾਉਂਦੀਆਂ ਜਾਂ ਜਥੇਬੰਦੀਆਂ ਦੇ ਆਗੂ ਤੁੜਵਾਉਂਦੇ ਹੈ, ਤਾਂ ਉਹਦਾ ਜਿਹੜਾ ਸਰੀਰ ਆ ਜਾਂ ਹਾਰਟ ਹੈ, ਉਹ ਸਾਰਾ ਸਰੀਰ 20 ਪੈਸੇ ਵੀ ਕੰਮ ਨਹੀਂ ਕਰਨਾ, ਕਿਉਂਕਿ ਉਹ ਤੁਰਨ ਫਿਰਨ ਦੇ, ਬੋਲਣ ਦੇ, ਖਾਣ ਪੀਣ ਦੇ ਅਸਮਰੱਥ ਹੋ ਜਾਊਗਾ। ਜਿਹੜੀਆਂ ਟੇਸਟ ਵਾਲੀਆਂ ਗ੍ਰੰਥੀਆਂ ਆਪਾਂ ਨੂੰ ਸਵਾਦ ਦੱਸਦੀਆਂ ਵੀ ਚਾਹ ਕਿਹੋ ਜਿਹੀ ਹੈ, ਸਬਜ਼ੀ ਕਿਹੋ ਜਿਹੀ ਹੈ, ਦੁੱਧ ਕਿਹੋ ਜਿਹਾ, ਤਾਂ ਉਹਦਾ ਜਿਹੜਾ ਟੇਸਟ ਵਾਲੀਆਂ ਗ੍ਰੰਥੀਆਂ ਉਹ ਵੀ ਉਹ ਜਵਾਬ ਦੇ ਗਈਆਂ। ਜੇ ਕੱਲ੍ਹ ਨੂੰ ਠੀਕ ਵੀ ਹੁੰਦਾ ਤਾਂ ਉਹ ਇਹ ਨਹੀਂ ਦੱਸ ਸਕਦਾ ਵੀ ਮੈਂ ਕੀ ਖਾਈ ਜਾਂਦਾ, ਇੱਕ ਢਿੱਡ ਭਰਨ ਵਾਲਾ ਕੰਮ ਹੈ। ਤੇ ਸਰਕਾਰ, ਕੇਂਦਰ ਸਰਕਾਰ ਕਹਿ ਰਹੀ ਹੈ ਕਿ ਕਿਸਾਨ ਨਹੀਂ ਹੈਗੇ ਜੀ, ਇਹ ਤਾਂ ਇੱਕ ਮੂਵਮੈਂਟ ਬਣਾ ਕੇ, ਚਲਾ ਕੇ, ਇੱਕ ਪਾਰਟੀ ਪੈਦਾ ਕਰਕੇ ਸਰਕਾਰ ਬਣਾਉਣਾ ਚਾਹੁੰਦੀ ਹੈ। ਤੇ ਉਹ ਜਿਹੜੇ ਹੈਗੇ ਆ ਸਰਕਾਰ ਦੇ ਹੁਣ ਵਿੱਚ ਏਜੰਟ ਵੀ ਹੁੰਦੇ ਆ ਤੇ ਉਹ ਵਿੱਚ ਵਾੜ ਦਿੰਦੇ ਆ, ਤੇ ਇਹਨਾਂ ਦਾ ਜਿਹੜਾ ਹੁਣ ਇਕੱਠੇ ਹੋਣਾ ਸੰਭਵ ਨਹੀਂ, ਕਿਉਂਕਿ ਪਿਛਲੀ ਵਾਰ ਵੀ ਪਾਟ ਗਏ ਸੀਗੇ। ਤੇ ਤਾਂ ਕਰਕੇ ਫਿਰ ਜਿਹੜੇ ਇਲੈਕਸ਼ਨ ਦੇ ਵਿੱਚ ਕੁਝ ਜਥੇਬੰਦੀਆਂ ਚੋਣਾਂ ਲੜੀਆਂ ਸੀਗੀਆਂ ਤੇ ਕੁਝ ਨੇ ਜਿਹੜਾ ਹੈਗਾ ਜਵਾਬ ਦੇਤਾ ਸੀਗਾ। ਇਸ ਕਰਕੇ ਸਰਕਾਰ ਕਹਿੰਦੀ ਵੀ ਅਸੀਂ ਇਹਨਾਂ ਦੀ ਰਗ ਰਗ ਤੋਂ ਜਾਣੂ ਹੈ, ਇਹਨਾਂ ਦਾ ਕੋਈ ਐਮਐਸਪੀ ਨਾਲ ਲੈਣਾ ਦੇਣਾ ਨਹੀਂ। ਤੇ ਇਹ ਜਿਹੜੇ ਹੈਗੇ ਆ ਵੀ ਇਹ ਮੂਹਰੇ ਇਲੈਕਸ਼ਨ ਆਉਂਦੇ ਆ 27 ਦੇ, ਉਹਦੀ ਤਿਆਰੀ ਕਰ ਰਹੇ ਉੱਥੇ ਲੋਕਾਂ ਨੂੰ ਮਗਰ ਲਾ ਕੇ। ਤੇ ਐਮਐਸਪੀ ਸਰਕਾਰ ਨਾ ਅੱਜ ਦੇਵੇ ਨਾ ਕੱਲ੍ਹ ਦੇਵੇ, ਕਿਉਂਕਿ ਇਸ ਐਮਐਸਪੀ ਕਿਸੇ ਐਕਟ 'ਚ ਨਹੀਂ ਆਉਂਦੀ, ਕਿਸੇ ਕਾਨੂੰਨ 'ਚ ਨਹੀਂ ਆਉਂਦੀ। ਉਹਦਾ ਜਿਹੜਾ ਮੁੱਲ ਹੈ ਕਿਸੇ ਚੀਜ਼ ਦਾ ਨਿਰਭਰ ਨਹੀਂ ਕਰ ਸਕਦੀ ਸਰਕਾਰ, ਕਿਉਂਕਿ ਸੋਨਾ ਹੈ, ਉਹਦਾ ਦੇਖੋ ਪਹਿਲਾਂ 5300 ਨੂੰ ਸੀ, 5500 ਨੂੰ ਸੀ, 200 ਨੂੰ ਸੀ, ਫਿਰ ਹਜ਼ਾਰਾਂ 'ਚ ਆ ਗਿਆ, ਹੁਣ ਲੱਖਾਂ ਤੇ ਪਹੁੰਚ ਗਿਆ। ਕੋਈ ਵੀ ਸਰਕਾਰ ਹੈ ਕਿਸੇ ਵੀ ਚੀਜ਼ ਤੇ ਗਰੰਟਡ ਨਹੀਂ ਦੇ ਸਕਦੀ, ਰੋਜ਼-ਰੋਜ਼ ਦੇ ਰੇਟ ਹੁੰਦੇ ਆ। ਇਸ ਕਰਕੇ ਜਿਹੜਾ ਹੈਗਾ ਲੋਕਾਂ ਨੂੰ, ਸਾਡੇ ਛੋਟੇ ਕਿਸਾਨਾਂ ਨੂੰ ਸਮਝ ਲੈਣਾ ਚਾਹੀਦਾ ਹੈ ਵੀ ਸਰਕਾਰ ਐਮਐਸਪੀ ਗਰੰਟਡ ਤਾਂ ਤੁਹਾਨੂੰ ਨਾ ਅੱਜ ਦੇਵੇ ਨਾ ਕੱਲ੍ਹ ਦੇਵੇ, ਚਾਹੇ ਕਾਂਗਰਸ ਦੀ ਸਰਕਾਰ ਆ ਜੇ, ਚਾਹੇ ਜਥੇਬੰਦੀਆਂ ਆਪਦੀ ਸਰਕਾਰ ਬਣਾ ਲੈਣ, ਇਹ ਵੀ ਨਹੀਂ ਦੇ ਸਕਦੇ। ਜਦੋਂ ਆਪਾਂ ਕਿਸੇ ਗੱਦੀ ਤੇ ਬੈਠਦੇ ਹਾਂ ਨਾ, ਕਿਸੇ ਢਾਂਚੇ ਨੂੰ ਚਲਾਉਣ ਵਾਸਤੇ ਉਸ ਜਗ੍ਹਾ ਤੇ ਬੈਠਦੇ ਹਾਂ, ਫਿਰ ਪਤਾ ਲੱਗਦਾ ਯਾਰ ਵੀ ਇਹਦਾ ਕੰਮ ਹੀ ਬੜਾ ਔਖਾ ਹੈ, ਕਿਉਂਕਿ ਸਰਕਾਰਾਂ ਚਲਾਉਣੀਆਂ ਕੋਈ ਖਾਲਾ ਜੀ ਦਾ ਬਾਲਾ ਨਹੀਂ। ਆਪਣੇ ਚੋਂ ਲੋਕ ਚੁਣ ਕੇ ਜਾਂਦੇ ਆ, ਠੀਕ ਹੈ ਵੀ ਉਹ ਅਰਥ ਸ਼ਾਸਤਰੀ ਹੁੰਦੇ ਆ, ਪੜ੍ਹੇ ਲਿਖੇ ਹੁੰਦੇ ਆ, ਬੁੱਧੀਮਾਨ ਹੁੰਦੇ ਆ, ਉਹ ਜਾਣਦੇ ਹੁੰਦੇ ਆ। ਇਸ ਕਰਕੇ ਜਿਹੜਾ ਹੈਗਾ ਸਰਕਾਰ ਝੁਕ ਨਹੀਂ ਰਹੀ ਤੇ ਕਿਸਾਨ ਯੂਨੀਅਨ ਨੂੰ ਜਿਹੜੀ ਕੇਂਦਰ ਸਰਕਾਰ ਦੇ ਬੁਲਾਰਿਆਂ ਨੇ ਕਿਹਾ ਕਿ ਇੱਕ ਵਿਹਲੜਾਂ ਦੀ ਜਮਾਤ ਹੈ ਤੇ ਇਹ ਲੋਕਾਂ ਨੂੰ ਗੁੰਮਰਾਹ ਕਰਦੇ ਆ ਤੇ ਅਸੀਂ ਇਹਨਾਂ ਦੀ ਰਗ ਰਗ ਤੋਂ ਜਾਣਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।